ਛੋਟੀ ਉਮਰ ਦੇ ਵਿੱਚ ਜਾਂਦਾ ਹੈ, ਉਸ ਦਾ ਗਮ ਹੁੰਦਾ ਹੈ, ਅਫਸੋਸ ਹੁੰਦਾ ਹੈ, ਕਿਉਂਕਿ ਪਰਿਵਾਰ ਨੇ, ਉਹਨਾਂ ਦੀ ਧਰਮ ਪਤਨੀ ਨਾਨਕੀ ਜੀ, ਹੋਰ ਸਾਰਾ ਪਰਿਵਾਰ, ਪਹਾੜ ਵਰਗਾ ਜੀਵਨ ਅੱਗੇ ਹੁੰਦਾ ਹੈ। ਤਾਂ ਮੈਂ ਪਰਮਾਤਮਾ ਅਕਾਲ ਪੁਰਖ ਅੱਗੇ ਬੇਨਤੀ ਕਰਦਾ, ਤੁਹਾਡੇ ਸਾਰਿਆਂ ਦੀ ਅਰਦਾਸ ਹੈ ਕਿ ਉਸ ਪਿਆਰੀ ਰੂਹ ਨੂੰ ਪਰਮਾਤਮਾ ਅਕਾਲ ਪੁਰਖ ਆਪਣੇ ਚਰਨਾਂ 'ਚ ਸਦੀਵ ਕਾਲ ਲਈ ਨਿਵਾਸ ਦੇਵੇ ਔਰ ਪਿੱਛੇ ਪਰਿਵਾਰ ਨੂੰ, ਸਾਰੇ ਮਿੱਤਰਾਂ ਦੋਸਤਾਂ ਨੂੰ ਇਸ ਗੱਲ ਦਾ ਉਹਨਾਂ ਨੂੰ ਅਹਿਸਾਸ ਹੋਵੇ ਕਿ ਮੱਕੜ ਪਰਿਵਾਰ ਨੇ ਜੋ ਪੰਜਾਬ ਦੇ ਵਿੱਚ, ਜਲੰਧਰ ਦੇ ਵਿੱਚ ਆਪਣਾ ਨਾਮ ਬਣਾਇਆ। ਮੈਨੂੰ ਯਾਦ ਹੈ, ਕਈ ਵਾਰੀ, ਸਮਾਂ ਬਹੁਤ ਹੋ ਗਿਆ, ਲੇਕਿਨ ਇੱਕ ਛੋਟੀ ਜਿਹੀ ਗੱਲ ਕਰਨੀ ਹੈ। ਸਰਬਜੀਤ ਸਿੰਘ ਦੇ ਪਿਤਾ ਜੀ ਔਰ ਮੇਰੇ ਪਿਤਾ ਸਰਦਾਰ ਦਰਸ਼ਨ ਸਿੰਘ ਕੇਪੀ ਜੀ, ਉਦੋਂ ਦੇ ਦੇਖਦੇ ਹਾਂ ਜਦੋਂ ਇਹ ਸਾਈਕਲਾਂ ਤੇ ਜਾਂਦੇ ਸੀ, ਤੇ ਅੱਜ ਸਮਾਂ ਜਿਹੜਾ ਹੈ ਬਹੁਤ ਬਦਲਿਆ। ਅੱਜ ਮੱਕੜ ਪਰਿਵਾਰ ਨੇ ਬਹੁਤ ਵੱਡੀ ਤਰੱਕੀ ਕੀਤੀ ਹੈ, ਆਰਥਿਕ ਤੌਰ ਤੇ ਬੜਾ ਸੰਪੰਨ ਪਰਿਵਾਰ ਹੈ, ਲੇਕਿਨ ਪਰਮਾਤਮਾ ਜਦੋਂ ਕਿਸੇ ਨੂੰ ਲੈ ਕੇ ਜਾਂਦਾ ਹੈ ਤਾਂ ਕਿਸੇ ਦੀ ਆਰਥਿਕ ਹਾਲਤ, ਸਮਾਜਿਕ ਹਾਲਤ ਜਿਹੜੀ ਉਹ ਨਹੀਂ ਦੇਖਦਾ। ਤਾਂ ਮੈਂ ਆਏ ਹੋਏ ਸਾਰੇ ਸੱਜਣਾਂ ਦਾ ਪਰਿਵਾਰ ਵੱਲੋਂ, ਮੱਕੜ ਪਰਿਵਾਰ ਵੱਲੋਂ ਧੰਨਵਾਦ ਕਰਦਾ ਕਿ ਤੁਸੀਂ ਆਏ ਹੋ, ਇਸ ਗਮ ਔਰ ਅਫਸੋਸ ਦੇ ਵਿੱਚ ਤੁਸੀਂ ਉਹਨਾਂ ਦੇ ਨਾਲ ਸਾਰਿਆਂ ਨਾਲ ਸ਼ਰੀਕ ਹੋਏ ਹੋ। ਤੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਹਾਂ ਬਲਜੀਤ ਸਿੰਘ ਕਾਂਜਲੀ, ਤੁਸੀਂ ਦੇਖ ਰਹੇ ਹੋ UPI News. ਅੱਜ ਅਸੀਂ ਪਹੁੰਚੇ ਹਾਂ ਜਲੰਧਰ ਗੁਰਦੁਆਰਾ ਸਿੰਘ ਸਭਾ। ਸਵਰਗਵਾਸੀ ਸਰਦਾਰ ਕੰਵਰਦੀਪ ਸਿੰਘ ਸੁਪੁੱਤਰ ਸਰਦਾਰ ਸਰਬਜੀਤ ਸਿੰਘ ਮੱਕੜ, ਜਿਹਨਾਂ ਦੇ ਇੱਕ ਅੱਜ ਪਹਿਲੀ ਬਰਸੀ ਇੱਥੇ ਗੁਰਦੁਆਰਾ ਸਾਹਿਬ ਸਿੰਘ ਸਭਾ ਵਿਖੇ ਹੋ ਰਹੀ ਹੈ, ਜਿਸ ਦੇ ਵਿੱਚ ਬਹੁਤ ਹੀ ਦੂਰ ਦਰਾਡੇ ਤੋਂ ਚੱਲ ਕੇ ਜਿੱਥੇ ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦੇ ਪਹੁੰਚੇ ਨੇ, ਉੱਥੇ ਨਾਲ ਨਾਲ ਹੀ ਧਾਰਮਿਕ ਸੰਸਥਾਵਾਂ ਤੋਂ ਵੀ ਬਹੁਤ ਸਾਰੇ ਨੁਮਾਇੰਦੇ ਇੱਥੇ ਪਹੁੰਚੇ ਨੇ, ਜਿਨ੍ਹਾਂ ਨੇ ਉਹਨਾਂ ਨੂੰ ਇੱਥੇ ਆਣ ਕੇ ਸ਼ਰਧਾਂਜਲੀ ਦਿੱਤੀ। ਗੁਰਦੁਆਰਾ ਸਿੰਘ ਸਭਾ ਮਾਡਲ ਟਾਊਨ ਵਿਖੇ ਸਥਿਤ ਹੈ। ਇੱਕ ਸਾਲ ਹੋ ਗਿਆ ਹੈ, ਪਰ ਅਜੇ ਵੀ ਮਹਿਸੂਸ ਹੋ ਰਿਹਾ ਹੈ ਕਿ ਤੁਸੀਂ ਸਾਡੇ ਵਿੱਚ ਹੋ। ਕੋਈ ਸ਼ਬਦ ਸਾਡੇ ਹੋਏ ਘਾਟੇ ਦੇ ਅਹਿਸਾਸ ਨੂੰ ਬਿਆਨ ਨਹੀਂ ਕਰ ਰਹੇ ਹਨ। ਆਪ ਜੀ ਇੱਕ ਬੇਮਿਸਾਲ, ਸੁੰਦਰ ਅਤੇ ਨੇਕ ਆਤਮਾ, ਹਰ ਕਿਸੇ ਲਈ ਹਮਦਰਦੀ ਅਤੇ ਪਿਆਰ ਨਾਲ ਭਰਪੂਰ। ਆਪ ਜੀ ਇੱਕ ਆਗਿਆਕਾਰੀ ਪੁੱਤਰ, ਸਮਰਪਿਤ ਪਤੀ, ਪਿਆਰ ਕਰਨ ਅਤੇ ਦੇਖਭਾਲ ਕਰਨ ਵਾਲੇ ਭਰਾ ਸੀ। ਆਪ ਪਰਿਵਾਰ ਦੀ ਰੀੜ੍ਹ ਦੀ ਹੱਡੀ ਸਨ। ਤੁਸੀਂ ਸਾਡੀ ਪ੍ਰੇਰਨਾ ਦੇ ਸਰੋਤ ਸੀ ਅਤੇ ਹਮੇਸ਼ਾ ਰਹੋਗੇ। ਤੁਸੀਂ ਆਪਣੀ ਨਿੱਘੀ ਮੌਜੂਦਗੀ ਨਾਲ ਹਰ ਕਿਸੇ ਦੇ ਦਿਲ ਨੂੰ ਛੂਹ ਲਿਆ ਹੈ। ਆਪ ਨੂੰ ਯਾਦ ਕੀਤੇ ਬਿਨਾਂ ਇੱਕ ਮਿੰਟ ਵੀ ਨਹੀਂ ਲੰਘਦਾ। ਆਪ ਜੀ ਸਾਡੇ ਦਿਲਾਂ ਵਿੱਚ ਸਦਾ ਵਸਦੇ ਰਹੋਗੇ। ਆਪ ਜਿੱਥੇ ਵੀ ਹੋਵੋ, ਪਿਆਰ ਤੇ ਦਿਆਲਤਾ ਦੀ ਖੁਸ਼ਬੂ ਫੈਲਾਉਂਦੇ ਰਹੋ। ਸਰਦਾਰ ਸਰਬ ਸਿੰਘ ਮੱਕੜ, ਉਹਨਾਂ ਨਾਲ ਵੀ ਦੁੱਖ ਸਾਂਝਾ ਕਰਨ ਵਾਸਤੇ ਇੱਥੇ ਦੂਰ ਦੁਰੇਡੇ ਤੋਂ ਕਾਫੀ ਰਾਜਨੀਤਿਕ, ਧਾਰਮਿਕ ਜਥੇਬੰਦੀਆਂ ਪਹੁੰਚੀਆਂ ਨੇ। ਜਿੱਥੇ ਦੂਰ ਦੂਰ ਦੁਰਾਡੇ ਤੋਂ ਰਾਜਨੀਤਿਕ ਜਥੇਬੰਦੀਆਂ ਪਹੁੰਚੀਆਂ ਨੇ, ਉੱਥੇ ਨਾਲ ਹੀ ਸਾਡੇ ਕਪੂਰਥਲੇ ਤੋਂ ਡਾਇਰੈਕਟਰ, UPI News ਦੇ ਡਾਇਰੈਕਟਰ Dr.H.S. Bawa ਜੀ, ਡਾਕਟਰ ਸੈਮ ਜੀ, ਉਹ ਸਾਡੇ ਪੰਜਾਬ ਪ੍ਰਧਾਨ ਹਿੰਮਤ ਪ੍ਰਿੰਟਿੰਗ ਪ੍ਰੈਸ ਤੋਂ, ਉਹ ਵੀ ਨਾਲ ਇੱਥੇ ਉਹਨਾਂ ਦੇ ਪਹੁੰਚੇ ਨੇ।
ਕਪੂਰਥਲਾ ਤੋਂ ਹੀ ਜਥੇਦਾਰ ਸਰਦਾਰ ਜਰਨੈਲ ਸਿੰਘ ਡੋਗਰਾਵਾਲ, ਮੈਂਬਰ SGPC, ਅਤੇ ਜਥੇਦਾਰ ਸਰਦਾਰ ਕੁਲਵੰਤ ਸਿੰਘ ਜੋਸ਼ਨ, ਜਥੇਦਾਰ ਸਰਦਾਰ ਸੁਖਜਿੰਦਰ ਸਿੰਘ ਬੱਬਰ, ਉਹ ਵੀ ਇੱਥੇ ਪਹੁੰਚੇ ਹਨ। ਸਾਬਕਾ MLA ਅਤੇ ਹਲਕਾ ਇੰਚਾਰਜ ਜਲੰਧਰ ਕੈਂਟ ਸਰਦਾਰ ਸਾਹਿਬ ਸਿੰਘ ਮੱਕੜ, ਜੋ ਕਿ ਕਪੂਰਥਲਾ ਤੋਂ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਵੀ ਰਹਿ ਚੁੱਕੇ ਹਨ। ਸੋ ਸਵਰਗਵਾਸੀ ਕੰਵਰਦੀਪ ਸਿੰਘ ਦਾ ਇਹ ਘਾਟਾ ਪਰਿਵਾਰ ਨੂੰ ਕਦੀ ਪੂਰਾ ਨਹੀਂ ਹੋ ਸਕਦਾ। ਮੈਂ ਹਾਂ Baljit ਸਿੰਘ ਕਾਂਜਲੀ, ਮੇਰੇ ਨਾਲ ਕੈਮਰਾਮੈਨ ਰਾਜਵੰਸ਼।